ਮੈਂ ਇੱਕ ਵਾਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ 'ਚ ਹਾਜ਼ਰ ਹੋਇਆ। ਉਹਨਾਂ ਕੋਲ ਬੈਠਣ ਤੋਂ ਪਹਿਲਾਂ ਮੈਂ ਇਹੀ ਸੋਚ ਰਿਹਾ ਸੀ ਕਿ ਸ਼ਾਇਦ ਸ਼ੇਰੇ ਪੰਜਾਬ ਮੇਰੇ ਨਾਲ ਰਸਮੀ ਜਿਹੀ ਗੱਲਬਾਤ ਕਰਨਗੇ, ਕਿਉਂਕਿ ਆਮ ਹਿੰਦੁਸਤਾਨੀ ਰਾਜੇ ਵੀ ਮਾੜੀ ਮੋਟੀ ਜਿਹੀ ਗੱਲਬਾਤ ਕਰਦੇ ਸੀ। ਪਰ ਜਿਵੇਂ ਮੈਂ ਸ਼ੇਰੇ ਪੰਜਾਬ ਦੇ ਕੋਲ ਬੈਠਾ ਤਾਂ ਉਹਨਾਂ ਦਾ ਪਹਿਲਾ ਸਵਾਲ ਪਤਾ ਕੀ ਸੀ? ਕਿ ਤੂੰ ਯੂਰਪ ਚੋਂ ਆਇਆ, ਤੂੰ ਦੱਸ ਨਪੋਲੀਅਨ ਦਾ ਕੀ ਹਾਲ ਆ, ਉਹ ਜਿੱਤੇਗਾ ਕਿ ਹਾਰੇਗਾ, ਤੇ ਜੇਕਰ ਉਹ ਜਿੱਤੇਗਾ ਤਾਂ ਕਿਹੜੇ ਇਲਾਕਿਆਂ 'ਚੋਂ ਜਿੱਤੇਗਾ? ਮੈਂ ਬੜਾ ਹੈਰਾਨ ਕਿ ਵੇਖਣ ਨੂੰ ਤਾਂ ਸਿੱਧਾ ਸਾਦਾ ਜਿਹਾ, ਪਰ ਸੋਚ ਤੇ ਸਮਝ ਇੰਨੀ ਕਿ ਅਗਲਾ ਬੰਦਾ ਵੀ ਸਵਾਲ ਸੁਣ ਕੇ ਹੈਰਾਨ ਰਹਿ ਜਾਂਦਾ। ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਕਿ ਮੈਂ ਸੰਸਾਰ ਦੇ ਇੰਨੇ ਰਾਜਿਆਂ ਮਹਾਰਾਜਿਆਂ ਨੂੰ ਮਿਲਿਆ, ਪਰ ਕਦੇ ਵੀ ਕਿਸੇ ਨੇ ਮੈਥੋਂ ਸਵਾਲ ਨਹੀਂ ਪੁੱਛਿਆ, ਖਾਸ ਕਰਕੇ ਨਪੋਲੀਅਨ ਬਾਰੇ। ਇਹ ਸ਼ਬਦ ਅੰਗਰੇਜ਼ ਲਿਖਾਰੀ ਬੈਰਨ ਚਾਰਲਸ ਹੁਗਲ ਆਪਣੀ ਕਿਤਾਬ Travels in Kashmir and Punjab 'ਚ ਲਿਖਦਾ। ਸੋਚੋ, ਸ਼ੇਰੇ ਪੰਜਾਬ ਕਿੰਨਾ ਦੂਰ ਦ੍ਰਿਸ਼ਟ ਸੀ ਕਿ ਸਾਰੇ ਸੰਸਾਰ ਵਿੱਚ ਵਾਪਰ ਰਹੀਆਂ ਘਟਨਾਵਾਂ ਬਾਰੇ ਡੂੰਘੀ ਜਾਣਕਾਰੀ ਰੱਖਦਾ ਸੀ।